ਮਹੀਨੇ ਦੀ ਗਰਭਵਤੀ ਨੂੰਹ ਦੇ ਨਾਲ ਉਸਦੇ ਸੱਸ ਸਹੁਰੇ ਨੇ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ, ਪੇਟ ਦੇ ਵਿੱਚ ਲੱਤਾਂ ਮਾਰਿਆ, ਜਿਸ ਤੋਂ ਬਾਅਦ ਨੂੰਹ ਨੂੰ ਬੰਧਕ ਬਣਾ ਕੇ ਕੋਠੀ ਵਿੱਚ ਰੱਖਿਆ ਗਿਆ। ਪੁਲਿਸ ਨੇ ਢਾਈ ਘੰਟੇ ਬਾਅਦ ਆ ਕੇ ਤਾਲਾ ਖੁਲਵਾਇਆ ਤੇ ਐਨਆਰਆਈ ਨੂੰਹ ਨੂੰ ਕੱਢਿਆ ਬਾਹਰ। ਕਾਰਵਾਈ ਹਸਪਤਾਲ ਦੇ ਵਿੱਚ ਦਾਖਲ ਕਰ ਲਈ ਗਈ ਹੈ। ਤੇ ਅਮਰੀਕਨ ਸਿਟੀਜ਼ਨ ਐਨਆਰਆਈ ਨੂੰ ਨੂੰਹ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੱਸਦੇ ਕਿ ਐਨਆਰਆਈ ਨੂੰਹ ਨੂੰ ਬਾਹਰ ਕੱਢ ਕੇ ਹਸਪਤਾਲ ਦਾਖਲ ਕਰਾਇਆ ਗਿਆ ਹੈ। ਅਮਰੀਕਨ ਸਿਟੀਜਨ ਐਨਆਰਆਈ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਸੱਸ ਤੇ ਸਹੁਰੇ ਦੇ ਵੱਲੋਂ ਜਿਹੜਾ ਇਹ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਗਰਭਵਤੀ ਦੱਸੀ ਜਾ ਰਹੀ ਹੈ ਐਨਆਰਆਈ, ਤਿੰਨ ਮਹੀਨੇ ਦੀ ਗਰਭਵਤੀ ਹੈ। ਉਸ ਨੂੰ ਜਿਹੜਾ ਉਸਦੇ ਪੇਟ ਦੇ ਵਿੱਚ ਲੱਤਾਂ ਮਾਰ ਕੇ ਉਸ ਨੂੰ ਕੋਠੀ ਦੇ ਵਿੱਚ ਜਿਹੜਾ ਹੈ ਬੰਦ ਕੀਤਾ ਗਿਆ ਸੀ। ਪੁਲਿਸ ਨੇ ਢਾਈ ਘੰਟੇ ਬਾਅਦ ਹੀ ਕੋਠੀ ਖੁਲਵਾਏ ਤੇ ਕੋਠੀ ਦੇ ਜਿਹੜੇ ਤਾਲੇ ਨੇ ਉਸ ਨੂੰ ਖੁਲਵਾਇਆ ਤੇ ਨੂੰਹ ਨੂੰ ਬਾਹਰ ਕੱਢ ਕੇ ਉਸ ਨੂੰ ਹਸਪਤਾਲ ਦਾਖਲ ਕਰਾਇਆ ਹੈ। ਤੇ ਅਮਰੀਕਨ ਸਿਟੀਜ਼ਨ ਐਨਆਰਆਈ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਅਮਰੀਕਨ ਸਿਟੀਜ਼ਨ ਐਨਆਰਆਈ ਨੂੰ ਜਿਹੜਾ ਹੈ ਸੱਸ ਸਹੁਰੇ ਦੇ ਵੱਲੋਂ ਜਿਹੜਾ ਹੈ ਤਿੰਨ ਮਹੀਨੇ ਦੀ ਗਰਭਵਤੀ ਹੈ ਐਨਆਰਆਈ ਤੇ ਸੱਸ ਸਹੁਰੇ ਦੇ ਵੱਲੋਂ ਕੁੱਟਮਾਰ ਦੇ ਆਰੋਪ ਜਿਹੜੇ ਨੇ ਲੱਗੇ ਨੇ। ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਮਹੀਨੇ ਦੀ ਗਰਭਵਤੀ ਨੂੰਹ ਦੀ ਕੁੱਟਮਾਰ ਕੀਤੀ ਗਈ ਹੈ ਤੇ ਕੁੱਟਮਾਰ ਤੋਂ ਬਾਅਦ ਕੋਠੀ ਦੇ ਵਿੱਚ ਜਿਹੜਾ ਹੈ ਉਸ ਨੂੰ ਕੋਠੀ ਦੇ ਵਿੱਚ ਉਸ ਨੂੰ ਜਿਹੜਾ ਹੈ ਰੱਖਿਆ ਗਿਆ ਸੀ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਐਨਆਰਆਈ ਜਿਹੜੀ ਨੂੰਹ ਹੈ ਉਸ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਤਿੰਨ ਮਹੀਨੇ ਦੀ ਗਰਭਵਤੀ ਵੀ ਦੱਸੀ ਜਾ ਰਹੀ ਹੈ। ਕੀ ਮਾਮਲਾ ਸੀ, ਕਿਉਂ ਜਿਹੜਾ ਸਹੁਰੇ ਦੇ ਵੱਲੋਂ ਹੈ ਇਹ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ?
ਹਾਂ ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਆਪਣਾ ਅਮਰੀਕਾ ਦੀ ਸਿਟੀਜ਼ਨ ਸੀ ਐਨ ਆਰ ਆਈ ਜਿਹੜੀ ਔਰਤ ਹੈ, ਜਿਹਦਾ ਕਿ ਇੱਥੇ ਵਿਆਹ ਹੁੰਦਾ ਵਾ ਤੇ ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਰਹਿੰਦੀ ਹੈ, ਤੇ ਜਦੋਂ ਤਿੰਨ ਮਹੀਨੇ ਦੀ ਗਰਭਵਤੀ ਹੁੰਦੀ ਹੈ, ਜੋ ਮਤਲਬ ਕਿ ਸਾਨੂੰ ਉੱਥੇ ਪਤਾ ਲੱਗਾ, ਜੋ ਸਰਕਾਰੀ ਅੰਕੜੇ ਪੁਲਿਸ ਨੂੰ ਉਹਨਾਂ ਨੇ ਦੱਸਿਆ ਗਿਆ ਉਹਨਾਂ ਵੱਲੋਂ ਵੀ ਤਿੰਨ ਮਹੀਨੇ ਦੀ ਗਰਭਵਤੀ ਹੁੰਦੀ ਹੈ ਤੇ ਉਸ ਨੂੰ ਜਿਹੜਾ ਉੱਥੇ ਬੰਧਕ ਬਣਾ ਲਿੱਤਾ ਜਾਂਦਾ ਵਾ, ਤੇ ਉਹਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਉਹਨੂੰ ਜਿਹੜਾ ਵਾ ਕੁੱਟਮਾਰ ਵੀ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਉਹਦੇ ਪੇਟ ਦੇ ਵਿੱਚ ਜਿਹੜੀਆਂ ਲੱਤਾਂ ਵੀ ਮਾਰੀਆਂ ਜਾਂਦੀਆਂ ਵਾ। ਲੱਤਾਂ ਮਾਰਨ ਤੋਂ ਬਾਅਦ ਉਹ ਜਿਹੜੀ ਹਾਲਤ ਕਾਫੀ ਖਰਾਬ ਹੋ ਜਾਂਦੀ ਹੈ ਤੇ ਉਸ ਤੋਂ ਜਿਹੜਾ ਉੱਥੇ ਅੰਦਰ ਜਿਹੜਾ ਬੰਧਕ ਬਣਾ ਦਿੱਤਾ ਜਾਂਦਾ ਵਾ। ਉਸ ਦੀ ਸੂਚਨਾ ਜਦੋਂ ਲੋਕਾਂ ਵੱਲੋਂ ਜਿਹੜੀ ਹੈ ਐਨ ਆਰ ਆਈ ਥਾਣੇ ਨੂੰ ਦਿੱਤੀ ਜਾਂਦੀ ਹੈ ਤੇ ਉੱਥੋਂ ਮਹਿਲਾ ਪੁਲਿਸ ਔਰ ਐਨ ਆਰ ਆਈ ਥਾਣੇ ਦੇ ਇੰਚਾਰਜ ਜਦੋਂ ਮੌਕੇ ਤੇ ਪਹੁੰਚਦੇ ਨੇ ਤੇ ਦੋ ਘੰਟੇ ਦੀ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਉਸ ਔਰਤ ਨੂੰ ਜਿਹੜਾ ਵਾ ਉਹਨਾਂ ਦੇ ਚੁੰਗਲ ਤੋਂ ਛੁਡਾਇਆ ਜਾਂਦਾ ਵਾ, ਤੇ ਉਹ ਜਿਹੜੀ ਐਨ ਆਰ ਆਈ ਔਰਤ ਆ ਬਾਅਦ ਵਿੱਚ ਉਸਦਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਉਹਨੂੰ ਜਿਹੜਾ ਵਾ ਇਲਾਜ ਉਹਦਾ ਕਰਵਾਇਆ ਜਾਂਦਾ, ਤੇ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਉਹ ਉਹਦਾ ਇਲਾਜ ਜਿਹੜਾ ਚੱਲਦਾ ਪਿਆ ਵਾ, ਉੱਥੇ ਦਾਖਲ ਹੈਗੀ ਆ, ਔਰ ਜਿਹੜੀ ਉਸ ਦੀ ਹਾਲਤ ਜਿਹੜੀ ਆ ਉਹ ਕਾਫੀ ਥੋੜੀ ਗੰਭੀਰ ਬਣੀ ਹੋਈ ਹੈ, ਲੇਕਿਨ ਖਤਰੇ ਤੋਂ ਬਾਅਦ ਜਿਹੜੇ ਨੇ ਡਾਕਟਰਾਂ ਦਾ ਇਹ ਕਹਿਣਾ ਕਿ ਉਹਦੀ ਹਾਲਤ ਜਿਹੜੀ ਖਤਰੇ ਤੋਂ।
ਪਰ ਨਰਿੰਦਰ, ਸਵਾਲ ਇਹ ਉੱਠ ਰਿਹਾ ਹੈ ਕਿ ਆਖਿਰ ਕਿਉਂ ਇਸ ਤਰੀਕੇ ਦਾ ਵਰਤਾਅ ਜਿਹੜਾ ਹੈ ਆਪਣੀ ਨੂੰਹ ਦੇ ਨਾਲ ਕੀਤਾ ਗਿਆ?
ਹਾਂ ਦੇਖੋ ਬਿਲਕੁਲ ਅਗਰ ਜੀ ਗੱਲ ਕਰੀਏ ਤੇ ਕਈ ਮਾਮਲੇ ਸਾਡੇ ਸਾਹਮਣੇ ਪਹਿਲਾਂ ਵੀ ਆਏ ਨੇ ਕਿ ਐਨ ਆਰ ਆਈ ਜਿਹੜੀਆਂ ਔਰਤਾਂ ਹੈਗੀਆਂ ਵਾ ਇੱਥੋਂ ਜਿਹੜੇ ਨੇ ਵਿਆਹ ਤੇ ਕਰਾ ਲੈਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਵਾ ਲਾਲਚ ਦੇ ਵਿੱਚ ਜਿਹੜਾ ਵਾ ਜਿਹੜੇ ਉਹਦੇ ਸਹੁਰੇ ਪਰਿਵਾਰਾਂ ਦੇ ਲਾਲਚ ਆ ਗਿਆ ਸੀ, ਲਾਲਚ ਨੂੰ ਲੈ ਕੇ ਜਿਹੜਾ ਉਸ ਦੇ ਨਾਲ ਜਿਹੜੀ ਹੈ ਇਹ ਕੁੱਟਮਾਰ ਕੇ ਦਹੇਜ ਦਾ ਦਹੇਜ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਵਾ ਕਿ ਦਹੇਜ ਦੀ ਮੰਗ ਕੀਤੀ ਜਾਂਦੀ ਸੀ, ਔਰ ਦੂਜਾ ਜਿਹੜਾ ਵਾ ਉਸ ਨੂੰ ਕਿਹਾ ਜਾਂਦਾ ਕਿ ਸਾਡੇ ਮੁੰਡੇ ਨੂੰ ਬਾਹਰ ਲੈ ਕੇ ਜਾ, ਤੇ ਉਸ ਨੂੰ ਲੈ ਕੇ ਜਿਹੜਾ ਵਾ ਕਈ ਤਰ੍ਹਾਂ ਦੇ ਉਹਨਾਂ ਤੋਂ ਜਿਹੜੇ ਨੇ ਐਨ ਆਰ ਆਈ ਜਿਹੜੀ ਔਰਤ ਹੈਗੇ ਨੇ ਉਹਦੇ ਵੱਲੋਂ ਕਈ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਉਹਨਾਂ ਆਪਣੇ ਸਹੁਰੇ ਪਰਿਵਾਰ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਮੇਰੇ ਕੋਲ ਕਦੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਾਂ ਆਪਣਾ ਬਾਹਰ ਬਾਹਰ ਲੈ ਕੇ ਜਾਣ ਵਾਸਤੇ, ਆਪਣੇ ਮੁੰਡੇ ਮੇਰੇ ਪਤੀ ਨੂੰ ਬਾਹਰ ਲੈ ਕੇ ਜਾਣ ਵਾਸਤੇ ਉਹਨਾਂ ਤੇ ਦਬਾਅ ਪਾਇਆ ਜਾਂਦਾ ਵਾ, ਉਸ ਨੂੰ ਲੈ ਕੇ ਜਿਹੜਾ ਵਾ ਉਸ ਦੇ ਨਾਲ ਜਿਹੜੀ ਹੈ ਮਾਰਕੁੱਟ ਕੀਤੀ ਜਾਂਦੀ ਹੈ। ਉਹ ਤਿੰਨ ਮਹੀਨੇ ਦਾ ਜਿਹੜਾ ਬੱਚਾ ਉਹਦੇ ਪੇਟ ਦੇ ਵਿੱਚ ਜਿਹੜਾ ਹੁੰਦਾ, ਗਰਭਵਤੀ ਹੁੰਦੀ ਹੈ, ਔਰ ਉਸਦੇ ਪੇਟ ਵਿੱਚ ਵੀ ਲੱਤਾਂ ਮਾਰੀਆਂ ਜਾਂਦੀਆਂ ਵਾ। ਤੇ ਕਿਤੇ ਨਾ ਕਿਤੇ ਜਿਹੜਾ ਮਾਮਲਾ ਕਾਫੀ ਸੈਂਸਿਟਿਵ ਜਿਹੜਾ ਦਿਖਾਈ ਦੇ ਰਿਹਾ, ਕਿਉਂਕਿ ਉਹਦੀ ਜਿਹੜੀ ਐਨ ਆਰ ਆਈ ਲੜਕੀ ਹੈਗੀ ਆ, ਉਹਨਾਂ ਦੇ ਪਰਿਵਾਰ ਵੀ ਜਿਹੜਾ ਵਾ ਹੁਣ ਉੱਥੇ ਆ ਚੁੱਕਾ ਵਾ, ਕੱਲ੍ਹ ਉੱਥੇ ਪਹੁੰਚ ਗਿਆ ਸੀ। ਉਹਨਾਂ ਵੱਲੋਂ ਵੀ ਜਿਹੜਾ ਵਾ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ, ਪ੍ਰਕਿਰਿਆ ਜਿਹੜੀ ਆ ਹੁਣ ਥਾਣੇ ਵੱਲੋਂ ਜਿਹੜੀ ਆ ਕੀਤੀ ਜਾ ਰਹੀ ਹੈਗੀ ਆ, ਔਰ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ। ਤੇ ਮਾਮਲਾ ਜਿਹੜਾ ਵਾ ਅੱਜ ਜਿਹੜਾ ਮਾਮਲਾ ਦਰਜ ਹੋਣ ਦੀ ਪੂਰੀ ਜਿਹੜੀ ਉਮੀਦ ਹੈ ਕਿ ਅੱਜ ਮਾਮਲਾ ਦਰਜ ਹੋ ਜਿਹੜਾ ਵਾ ਹੋ ਜਾਏਗਾ, ਕਿਉਂਕਿ ਐਮ ਐਲ ਆਰ ਦੀ ਕਾਪੀ ਜਿਹੜੀ ਹੈ ਉਹ ਅੱਗੇ ਜਿਹੜੀ ਹਸਪੀਟਲ ਤੋਂ ਹੈ ਉਹ ਜਿਹੜੀ ਥਾਣੇ ਨੂੰ ਮਿਲ ਚੁੱਕੀ ਹੈਗੀ ਹੈ।
ਹੂੰ
ਉਸ ਨੂੰ ਲੈ ਕੇ ਹੁਣ ਜਿਹੜਾ ਵਾ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਐਮ ਐਲ ਆਰ ਨੂੰ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਹੁਣ ਸਹੁਰੇ ਪਰਿਵਾਰ ਦੇ ਉੱਤੇ, ਐਨ ਆਰ ਆਈ ਦੀ ਜਿਹੜੀ ਔਰਤ ਉਹਦੇ ਬਿਆਨਾਂ ਤੇ ਸਹੁਰੇ ਪਰਿਵਾਰ ਦੇ ਉੱਤੇ ਜਿਹੜੀ ਹੈ ਹੁਣ ਪੁਲਿਸ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਔਰ ਪੁਲਿਸ ਦਾ ਕਹਿਣਾ ਕਿ ਜਲਦੀ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਵੀ ਜਿਹੜਾ ਵਾ ਗ੍ਰਿਫਤਾਰ ਕਰ ਦਿੱਤਾ ਜਾਵੇਗਾ, ਤੇ ਜਿਨ੍ਹਾਂ ਵੱਲੋਂ ਜਿਹੜਾ ਵਾ ਉਸ ਦੇ ਉੱਤੇ ਜਿਹੜੀਆਂ ਲੱਤਾਂ ਮਾਰੀਆਂ ਗਈਆਂ ਵਾ ਜਾਂ ਬੰਧਕ ਬਣਾਇਆ ਗਿਆ ਵਾ, ਉਹ ਉਹ ਜਿਹੜੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਜੀ ਅੰਜਲੀ।
ਠੀਕ ਹੈ, ਤੇ ਨਰਿੰਦਰ, ਕੀ ਪੁਲਿਸ ਵਾਲਿਆਂ ਦੇ ਨਾਲ ਵੱਲੋਂ ਜਿਹੜਾ ਹੈ ਉਸਦੇ ਪਤੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਜਾਂ ਫਿਰ ਸਹੁਰੇ ਦੇ ਕਿਸੇ ਵੀ ਮੈਂਬਰ ਦੇ ਨਾਲ ਗੱਲ ਕੀਤੀ ਗਈ?
ਹਾਂ ਬਿਲਕੁਲ, ਦੇਖੋ ਅੰਜਲੀ, ਜਦੋਂ ਉਸ ਨੂੰ ਛੁਡਾਇਆ ਗਿਆ ਸੀ ਉਸ ਵੇਲੇ ਉਹਦਾ ਸਹੁਰਾ ਪਰਿਵਾਰ ਵੀ ਉੱਥੇ ਮੌਜੂਦ ਸੀ। ਜਦੋਂ ਉਹਨੂੰ ਬੰਧਕ ਬਣਾਇਆ ਗਿਆ ਸੀ, ਅੰਦਰ ਉਹਨੂੰ ਬੰਦ ਕੀਤਾ ਹੋਇਆ ਸੀ, ਤੇ ਪੁਲਿਸ ਨੇ ਡੇਢ ਦੋ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜਦੋਂ ਉਸ ਨੂੰ ਉੱਥੋਂ ਛੁਡਾਉਂਦੇ ਆ ਤੇ ਬਾਅਦ ਵਿੱਚ ਪੁਲਿਸ ਉਹਨੂੰ ਜਿਹੜੀ ਆ ਹਸਪੀਟਲ ਦੇ ਵਿੱਚ, jalandhar ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਉਂਦੀ ਹੈ। ਤੇ ਉਸ ਵੇਲੇ ਜਿਹੜਾ ਵਾ ਉਸਦੇ ਸਹੁਰੇ ਪਰਿਵਾਰ ਵੀ ਜਿਹੜਾ ਉੱਥੇ ਮੌਜੂਦ ਸੀ, ਤੇ ਉਹਨਾਂ ਕੋਲ ਵੀ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਆ।
ਹੂੰ
ਔਰ ਇਹ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਅੱਜ ਸ਼ਾਮ ਤੱਕ।
ਪੁਲਿਸ ਨੂੰ ਸੂਚਨਾ ਕਿੱਥੋਂ ਮਿਲੀ ਨਰਿੰਦਰ, ਪੁਲਿਸ ਨੂੰ ਕਿੱਥੋਂ ਸੂਚਨਾ ਮਿਲੀ ਕਿ ਇਸ ਨੂੰ ਕੋਠੀ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ ਹੈ?
ਹਾਂ ਬਿਲਕੁਲ, ਦੇਖੋ ਜਦੋਂ ਮਤਲਬ ਕਿ ਇਸ ਨੂੰ ਬੰਧਕ ਬਣਾਇਆ ਜਾਂਦਾ ਵਾ ਤੇ ਇਸ ਉਹ ਔਰਤ ਜਿਹੜੀ ਆ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਵਾ ਫੋਨ ਕਰਦੀ ਹੈ ਕਿ ਮੇਰੇ ਨਾਲ ਇੱਦਾਂ ਕੁੱਟਮਾਰ ਕੀਤੀ ਗਈ ਹੈ, ਮੈਨੂੰ ਜਿਹੜਾ ਵਾ ਬੰਧਕ ਵੀ ਬਣਾਇਆ ਗਿਆ ਵਾ ਤੇ ਮੇਰੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਵਾ। ਉਸ ਤੇ ਜਿਹੜਾ ਪਰਿਵਾਰਕ ਮੈਂਬਰ ਜਦੋਂ ਉੱਥੇ ਆਉਂਦੇ ਨੇ ਤੇ ਉਹ ਆ ਕੇ ਜਿਹੜੇ ਨੇ ਪੁਲਿਸ ਨੂੰ ਸੂਚਨਾ ਦਿੰਦੇ, ਤੇ ਪੁਲਿਸ ਜਿਹੜੀ ਆ ਉਸ ਵੇਲੇ ਜਦੋਂ ਮੌਕੇ ਤੇ ਜਾਂਦੀ ਹੈ ਤੇ ਡੇਢ ਤੋਂ ਦੋ ਘੰਟੇ ਜਿਹੜਾ ਵਾ ਉਹਨਾਂ ਦੇ ਗੇਟ ਖੜਕਾਉਂਦੀ ਹੈ, ਤੇ ਉਸ ਤੋਂ ਬਾਅਦ ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਵਾ ਫਿਰ ਜਿਹੜੀ ਹੈ ਪੁਲਿਸ ਉਹ ਜਿਹੜੀ ਹੈ ਐਨ ਆਰ ਆਈ ਔਰਤ ਜਿੱਥੇ ਜਿਹੜਾ ਉਹਦਾ ਸਸੁਰਾਲ ਹੈ ਉਹਦੇ ਅੰਦਰ ਜਾਂਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਵਾ ਫਿਰ ਉਸ ਨੂੰ ਉੱਥੋਂ ਜਿਹੜਾ ਵਾ ਉਹਨਾਂ ਦੇ ਚੰਗਲ ਤੋਂ ਜਿਹੜਾ ਵਾ ਛੁਡਾਇਆ ਜਾਂਦਾ ਵਾ, ਜਿੱਥੇ ਉਹਨੂੰ ਬੰਧਕ ਬਣਾ ਕੇ ਰੱਖਿਆ ਹੁੰਦਾ ਵਾ ਉੱਥੋਂ ਉਹਨੂੰ ਛੁਡਾਇਆ ਜਾਂਦਾ ਵਾ। ਤੇ ਛੁਡਾਉਣ ਤੋਂ ਬਾਅਦ ਫਿਰ ਉਹਨੂੰ ਜਿਹੜਾ ਵਾ jalandhar ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਜਾਂਦਾ ਵਾ, ਕਿਉਂਕਿ ਉਸਦੇ ਪੇਟ ਵਿੱਚ ਲੱਤਾਂ ਵੱਜੀਆਂ ਸੀ, ਤਿੰਨ ਮਹੀਨੇ ਦਾ ਉਹਦੇ ਜਿਹੜਾ ਵਾ ਗਰਭਵਤੀ ਸੀ, ਉਹਦੇ ਪੇਟ ਵਿੱਚ ਬੱਚਾ ਪਲ ਰਿਹਾ ਸੀ।
ਠੀਕ।
ਉਸ ਨੂੰ ਲੈ ਕੇ ਪੁਲਿਸ ਜਿਹੜੀ ਗੰਭੀਰ ਜਿਹੜੀ ਸੀ ਉਸ ਨੂੰ ਉਸੇ ਵੇਲੇ ਪਹਿਲਾਂ jalandhar ਦੇ ਸਿਵਲ ਹਸਪਤਾਲ ਦੇ ਵਿੱਚ ਉਸ ਨੂੰ ਜਿਹੜਾ ਵਾ ਦਾਖਲ ਕਰਵਾਇਆ ਜਾਂਦਾ ਵਾ।
ਹੂੰ
ਤੇ ਕਿਤੇ ਨਾ ਕਿਤੇ ਦੇਖੋ ਅੰਜਲੀ ਗੱਲ ਕਰੀਏ ਤੇ ਅੱਜ ਪੂਰੀ ਉਮੀਦ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਵੀ ਜਿਹੜੀ ਹੈ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਜਿਹੜੀ ਹੈ ਕਰ ਦਿੱਤੀ ਜਾਵੇਗੀ, ਕਿਉਂਕਿ ਸਹੁਰਾ ਪਰਿਵਾਰ ਵੀ ਜਿਹੜਾ ਵਾ ਪੁਲਿਸ ਦੇ ਦੇ ਕਬਜ਼ੇ ਵਿੱਚ ਹੀ ਹੈਗਾ ਵਾ, ਤੇ ਜਲਦੀ ਹੀ ਜਿਹੜੀ ਹੈ ਪੁਲਿਸ ਐਫ ਆਈ ਆਰ ਦਰਜ ਕਰਕੇ ਅੱਜ ਉਹਨਾਂ ਨੂੰ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਵੀ ਦਿਖਾ ਦਿੱਤੀ ਜਾਵੇਗੀ।
ਜੀ
ਔਰ ਔਰ jalandhar ਦੇ ਪੁਲਿਸ ਕਮਿਸ਼ਨਰ ਜਲਦੀ ਜਿਹੜੀ ਹੈ ਪ੍ਰੈਸ ਕਾਨਫਰੰਸ ਅੱਜ ਸ਼ਾਮ ਤੱਕ ਉਮੀਦ ਹੈ ਕਿ ਉਹਨਾਂ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਹੋਰ ਵੀ ਕਈ ਵੱਡੇ ਖੁਲਾਸੇ ਜਿਹੜੇ ਨੇ ਕੀਤੇ ਜਾ ਸਕਦੇ ਨੇ।
ਠੀਕ ਹੈ,
ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਅਮਰੀਕਨ ਸਿਟੀਜਨ ਐਨਆਰਆਈ ਨੂੰਹ ਦੇ ਨਾਲ ਕੁੱਟਮਾਰ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਮਹਿਲਾ ਤਿੰਨ ਮਹੀਨੇ ਦੀ ਗਰਭਵਤੀ ਸੀ, ਉਸ ਦੇ ਬਾਵਜੂਦ ਵੀ ਉਸ ਦੇ ਪੇਟ ਤੇ ਲੱਤਾਂ ਮਾਰੀਆਂ ਗਈਆਂ ਤੇ ਉਸ ਨੂੰ ਕੋਠੀ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਹਿਲਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।